ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਚੈਨਲ ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਨਵੀਂ ਖਬਰ ਨਿਕਲ ਕੇ ਆ ਰਹੀ ਹੈ ਜੀ ਸਕੂਲਾਂ ਨੂੰ ਲੈ ਕੇ। ਜਿਹੜੇ ਵਿਦਿਆਰਥੀ ਸਕੂਲਾਂ ਦੇ ਵਿੱਚ ਜਾਂਦੇ ਨੇ ਜੀ, ਉਹਨਾਂ ਨੂੰ ਲੈ ਕੇ ਬਹੁਤ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਜੀ ਸਕੂਲਾਂ ਦੀ ਸਮਾਂ ਸਾਰਣੀ ਨੂੰ ਲੈ ਕੇ। ਸੋ ਦੋਸਤੋ, ਗਰਮੀ ਦੇ ਪ੍ਰਕੋਪ ਨੂੰ ਦੇਖਦੇ ਸਿੱਖਿਆ ਵਿਭਾਗ ਦਾ ਵੱਡਾ ਫੈਸਲਾ, ਬਦਲਿਆ ਸਕੂਲਾਂ ਦਾ ਸਮਾਂ। ਪੰਜਾਬ 'ਚ ਪੈ ਰਹੀ ਭਿਆਨਕ ਗਰਮੀ ਕਾਰਨ ਸਕੂਲ ਬੱਚਿਆਂ ਨੂੰ ਹੋ ਰਹੀ ਪਰੇਸ਼ਾਨੀ ਨੂੰ ਲੈ ਕੇ ਪੰਜਾਬ ਦੇ ਸਕੂਲ ਸਿੱਖਿਆ ਵਿਭਾਗ ਨੇ ਸਕੂਲ ਨੂੰ ਖੁੱਲ੍ਹਣ ਦਾ ਜਿਹੜਾ ਸਮਾਂ ਹੈ ਜੀ, ਉਹ 1 ਘੰਟਾ ਜਿਹੜਾ ਹੈਗਾ ਘਟਾਇਆ ਤੇ ਜਿਹੜਾ ਛੁੱਟੀ ਦਾ ਸਮਾਂ ਹੈ ਜੀ, ਉਹਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ ਜੀ। ਸੋ ਹੁਣ 20 ਤੋਂ ਲੈ ਕੇ 31 ਮਈ ਤੱਕ ਜਿਹੜਾ ਸਾਰੇ ਸਕੂਲ ਨੇ ਜੀ, ਪ੍ਰਾਈਵੇਟ ਨੇ ਜਾਂ ਏਡਡ ਨੇ, ਉਹ ਮਾਨਤਾ ਪ੍ਰਾਪਤ ਨੇ ਪੰਜਾਬ ਸਰਕਾਰ ਤੋਂ ਜਾਂ ਕਿਸੇ ਵੀ ਸਿੱਖਿਆ ਬੋਰਡ ਤੋਂ, ਤਾਂ ਉਹਨਾਂ ਦਾ ਜਿਹੜਾ ਸਮਾਂ ਸਾਰਣੀ ਦੇ ਵਿੱਚ ਜਿਹੜਾ ਹੈਗਾ ਜੀ ਟਾਈਮ ਟੇਬਲ ਹੈ, ਉਹ ਚੇਂਜ ਕਰ ਦਿੱਤਾ ਗਿਆ। ਟਾਈਮ ਟੇਬਲ ਜਿਹੜਾ ਚੇਂਜ ਕਰਿਆ ਗਿਆ ਜੀ, ਹੁਣ ਸਾਰੇ ਸਕੂਲ ਨੇ ਜਿਹੜੇ 7 ਤੋਂ ਵਜੇ ਸਵੇਰੇ ਤੋਂ ਲੈ ਕੇ ਦੁਪਹਿਰ ਦੇ 12 ਵਜੇ ਤੱਕ ਜਿਹੜੇ ਹੈਗੇ ਨੇ ਜੀ ਖੁੱਲ੍ਹਣਗੇ। ਸਿੱਖਿਆ ਵਿਭਾਗ ਵੱਲੋਂ ਇਹ ਫੈਸਲਾ ਭਿਆਨਕ ਗਰਮੀ ਨੂੰ ਲੈ ਕੇ ਜਿਹੜਾ ਕਰਿਆ ਗਿਆ ਜੀ। ਹੁਣ 43 ਤੋਂ ਜਿਹੜਾ 45 ਡਿਗਰੀ ਤੱਕ ਦਾ ਤਾਪਮਾਨ ਹੈ ਜੀ, ਉਹ ਚੱਲ ਰਿਹਾ, ਤੁਸੀਂ ਸਭ ਜਾਣਦੇ ਹੋ ਹਨਾ। ਪੰਜਾਬ ਦੇ ਸਾਰੇ ਇਲਾਕਿਆਂ ਦੇ ਵਿੱਚ, ਲਗਭਗ ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਨੇ, ਹਰ ਕਿਤੇ ਗਰਮੀ ਦਾ ਪ੍ਰਕੋਪ ਇੱਕੋ ਜਿਹਾ ਹੀ ਹੈ। ਤਾਂ ਇਹਦੇ ਵਿੱਚ ਕੀ, ਹਾਲਾਂਕਿ ਡਬਲ ਸ਼ਿਫਟ ਸਕੂਲਾਂ ਵਿੱਚ ਟਾਈਮਿੰਗ ਨੂੰ ਲੈ ਕੇ ਵਿਭਾਗ ਵੱਲੋਂ ਕੁਝ ਵੀ ਹਜੇ ਸਪਸ਼ਟ ਨਹੀਂ ਕਰਿਆ ਗਿਆ, ਜਿਸ ਕਾਰਨ ਸਟਾਫ ਟਾਈਮਿੰਗ ਨੂੰ ਲੈ ਕੇ ਵੀ ਜਿਹੜੀ ਦੁਵਿਧਾ ਬਣੀ ਹੋਈ ਹੈ। ਇਸ ਦੌਰਾਨ ਸਕੂਲਾਂ ਵੱਲੋਂ ਵਿਭਾਗ ਵੱਲੋਂ ਟਾਈਮਿੰਗ ਦੇ ਬਾਰੇ ਸਪਸ਼ਟ ਦਿਸ਼ਾ ਨਿਰਦੇਸ਼ ਜਾਰੀ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਅਧਿਕਾਰੀਆਂ ਦੇ ਸੰਬੰਧ ਵਿੱਚ ਐਤਵਾਰ ਨੂੰ ਫੈਸਲਾ ਲੈਣ ਦੀ ਗੱਲ ਕਹੀ ਗਈ ਹੈ। ਸੋ ਦੋਸਤੋ, ਜਿਹੜੇ ਅਧਿਆਪਕ ਪੜ੍ਹਾਉਂਦੇ ਨੇ ਜੀ, ਮਾਣਯੋਗ ਅਧਿਆਪਕ ਨੇ, ਸਕੂਲਾਂ ਦੇ ਵਿੱਚ ਪੜ੍ਹਾਉਂਦੇ ਨੇ ਤੇ ਹੋਰ ਸਟਾਫ ਕੰਮ ਕਰਦਾ ਹੈ, ਉਹਦੇ ਪ੍ਰਤੀ ਹਜੇ ਸਰਕਾਰ ਨੇ ਕੋਈ ਵੀ ਗਾਈਡਲਾਈਨਸ ਨਹੀਂ ਹਜੇ ਤੱਕ ਜਾਰੀ ਕੀਤੀਆਂ ਵੀ ਉਹ ਕਿੰਨਾ ਸਮਾਂ ਜਿਹੜਾ ਸਕੂਲ ਦੇ ਵਿੱਚ ਰਹਿਣਗੇ। ਪਰ ਜਿਹੜੇ ਵਿਦਿਆਰਥੀ ਨੇ ਉਹ ਜੀ ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਦੁਪਹਿਰ ਦੇ ਜਿਹੜੀ ਉਹਨਾਂ ਨੂੰ ਛੁੱਟੀ ਹੋ ਜੂਗੀ। ਸੋ ਦੋਸਤੋ, ਲਗਭਗ 5 ਘੰਟੇ ਦੀ ਪੜ੍ਹਾਈ ਉਹ ਕਰਨਗੇ, ਜੋ ਕਿ ਪਹਿਲਾਂ 6 ਤੋਂ 7 ਘੰਟੇ ਪੜ੍ਹਾਈ ਕਰਦੇ ਸੀਗੇ, ਹੁਣ ਉਹ 5 ਘੰਟੇ ਪੜ੍ਹਾਈ ਕਰਨਗੇ, ਕਿਉਂਕਿ ਜਿਹੜੀਆਂ ਗਰਮੀ ਦੀਆਂ ਛੁੱਟੀਆਂ ਨੇ ਜੀ, ਉਹਨਾਂ ਦਾ ਵੀ ਐਲਾਨ ਹੋ ਚੁੱਕਿਆ ਹੈ ਕਿ ਉਹ 1 ਜੂਨ ਤੋਂ ਲੈ ਕੇ 30 ਜੂਨ ਤੱਕ ਜਿਹੜਾ ਸਰਕਾਰੀ ਛੁੱਟੀਆਂ ਐਲਾਨੀਆਂ ਗਈਆਂ ਨੇ ਜੀ ਪੰਜਾਬ ਸਰਕਾਰ ਦੁਆਰਾ। ਤੇ ਜਿਹੜੀ ਗੱਲ ਰਹਿੰਦੀ ਹੈ ਜੀ, 21 ਤਰੀਕ ਜਾਂ 20 ਤਰੀਕ ਤੋਂ ਲੈ ਕੇ ਜਿਹੜੀ 31 ਮਈ ਤੱਕ ਜਿਹੜਾ ਐਲਾਨ ਹੈ ਜੀ ਸਕੂਲ ਦੀ ਸਮਾਂ ਸਾਰਣੀ ਦਾ, ਉਹ 7 ਵਜੇ ਤੋਂ ਲੈ ਕੇ 12 ਵਜੇ ਤੱਕ ਕਰ ਦਿੱਤਾ ਗਿਆ। ਅਗਰ ਤੁਹਾਡੇ ਬੱਚੇ ਜੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਤਾਂ ਉਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ, ਕਿਉਂਕਿ ਮੌਸਮ ਬਹੁਤ ਬਦਲ ਚੁੱਕਿਆ ਜੀ। ਖਾਣ ਪੀਣ ਦਾ ਬਹੁਤ ਧਿਆਨ ਰੱਖਿਆ ਜਾਵੇ, ਜਿਵੇਂ ਕਿ ਬਾਹਰ ਦੀਆਂ ਚੀਜ਼ਾਂ, ਕੁਰਕੁਰੇ, ਚਿਪਸ ਵਗੈਰਾ ਤੋਂ ਜਿਹੜੇ ਹੈਗੇ ਆ ਜੀ ਪਰਹੇਜ਼ ਕੀਤਾ ਜਾਵੇ ਤੇ ਘਰ ਦੀਆਂ ਬਣੀਆਂ ਚੀਜ਼ਾਂ, ਜਿਵੇਂ ਕਿ ਦੁੱਧ, ਕੱਚੀ ਲੱਸੀ ਹੋ ਗਈ, ਨਿੰਬੂ ਪਾਣੀ ਜਾਂ ਹੋਰ ਹਲਕਾ ਖਾਣਾ ਹੈਗਾ ਜੀ, ਉਹ ਜਿਹੜਾ ਬੱਚਿਆਂ ਨੂੰ ਉਸ ਦਾ ਸੇਵਨ ਕਰਵਾਇਆ ਜਾਵੇ। ਸੋ ਛੋਟੇ ਬੱਚੇ ਨੇ ਜੀ, ਇਮਿਊਨ ਸਿਸਟਮ ਵੀ ਅੱਜ ਕੱਲ੍ਹ ਸਭ ਦਾ ਲਗਭਗ ਡਾਵਾਂ ਡੋਲ ਹੀ ਰਹਿ ਰਿਹਾ ਹੈ, ਤੇ ਮੌਸਮ ਦਾ ਜਿਹੜਾ ਬਹੁਤ ਵੱਡਾ ਪ੍ਰਕੋਪ ਹੈ, ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ ਤੇ ਵੱਧ ਤੋਂ ਵੱਧ ਉਹਨਾਂ ਦੀ ਜਿਹੜੀ ਧਿਆਨ ਰੱਖਿਆ ਜਾਵੇ, ਤਾਂ ਕਿ ਬੱਚੇ ਨੇ ਸਮੇਂ ਸਿਰ ਘਰੋਂ ਜਾਣ ਤੇ ਸਮੇਂ ਸਿਰ ਆਉਣ ਤੇ ਚੰਗਾ ਖਾਣਾ ਪਾਣੀ ਕਰਕੇ ਤੇ ਉਵੇਂ ਹੀ ਪੜ੍ਹਾਈ ਕਰਦੇ ਰਹਿਣ, ਜਿਵੇਂ ਕਿ ਉਹ ਪਹਿਲਾਂ ਕਰਦੇ ਆ ਰਹੇ ਨੇ। ਸੋ ਬੱਚਿਆਂ ਲਈ ਅਸੀਂ ਜਿਹੜਾ ਹੈਗਾ ਜੀ ਹਮੇਸ਼ਾ ਉਹਨਾਂ ਨੂੰ ਬੈਸਟ ਆਫ ਲੱਕ ਬੋਲਦੇ ਹਾਂ ਕਿ ਉਹ ਫਿਊਚਰ ਦੇ ਵਿੱਚ ਜਿਹੜਾ ਹੈਗਾ ਆਪਦੇ ਚੰਗੇ ਮੁਕਾਮ ਹਾਸਲ ਕਰਨ, ਚੰਗੀਆਂ ਨੌਕਰੀਆਂ ਹਾਸਲ ਕਰਨ। Honey Csc Center ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਸਰਕਾਰੀ ਨੌਕਰੀਆਂ, ਪ੍ਰਾਈਵੇਟ ਨੌਕਰੀਆਂ ਤੇ ਸਰਕਾਰੀ ਸਕੀਮਾਂ ਜਿਹੜੀਆਂ ਸਰਕਾਰ ਵੱਲੋਂ ਆਉਂਦੀਆਂ ਨੇ ਜੀ, ਉਹ ਸਾਰੀਆਂ ਇਸ ਚੈਨਲ ਦੇ ਉੱਪਰ ਦਿੱਤੀਆਂ ਜਾਂਦੀਆਂ ਨੇ ਜੀ। ਧੰਨਵਾਦ।